ਕਰੇ ਬੜੇ ਰਮਾਨ ਨਾਲ ਆਉਂਦੇ ਆ ਜੀ। ਇਹ ਨਾ ਮੈਂ ਵੀਡੀਓ ਪਾਉਣਾ ਬੰਦ ਹੀ ਆ।
ਉਹ ਉੱਤੇ ਚੜ ਗਿਆ।
ਹਾਂ, ਬੜੇ ਰਮਾਨ ਨਾਲ ਆਉਂਦੇ। ਇੱਕ ਤੋਂ ਕਿਰਪਾਨ ਆ ਨੰਗੀ ਜੀ, ਇੱਕ ਨੇ ਖੱਟੇ ਪਰ ਇਹਨਾਂ ਮੂੰਹ ਬੱਧਾ ਵਾ। ਹਾਂ, ਇੱਕ ਕੋ ਪਿਸਟਲ ਆ ਜੀ। ਬਸ ਜੀ, ਕੁਛ ਨਹੀਂ ਕਹਿੰਦੇ। ਹਾਂਜੀ, ਇੱਕ ਤੋਂ ਕਿਰਪਾਨ, ਇੱਕ ਤੋਂ ਪਿਸਟਲ ਆ। ਬਸ ਇੱਕ ਉਦਾਂ ਹੀ, ਇੱਕ ਨੇ ਜਿੰਨੇ ਗੱਲੇ 'ਚ ਪੈਸੇ ਸੀ ਉਹ ਕੱਢਦਾ ਨਜ਼ਰ ਆ ਰਿਹਾ ਜੀ ਬਸ।
ਇੱਕ ਹੋਰ ਬਾਹਰ ਹੈ।
ਉਹ ਵੇਖ ਲਿਆ।
ਨਹੀਂ ਨਹੀਂ, ਉਹ ਉਹ ਬਜ਼ੁਰਗ ਹੀ ਆ ਯਾਰ।
ਉਹਦਾ ਆਪਣਾ ਚਾਚਾ ਕਿ ਜੰਗੀ।
ਉਹ ਬਜ਼ੁਰਗ ਵੇਖ ਕੇ ਮੁੜ ਗਿਆ, ਬਸ ਇਹੀ ਹੈ ਜੀ।
ਉਹ ਦੂਜਾ ਉਹ ਕੀ ਨਾਮ ਦਾ ਚੰਗੀ ਆ, ਚੰਗੀ ਉਹ ਸੌਦਾ ਲੈਣਾ।
ਨਹੀਂ,
ਨਹੀਂ, ਇੱਕ ਹੋਰ ਮੁੰਡਾ ਜਿਹਾ ਆਇਆ ਨਾਲ ਇਹਨਾਂ ਦੇ।
ਹਾਂ, ਇੱਕ ਪੈਸੇ ਕੱਢਦਾ ਪਿਆ ਜੀ। ਬਸ ਜੀ, ਇੰਨਾ ਕੰਮ ਕਰਦੇ ਇੱਧਰ ਇਹਨਾਂ ਪਕੜੇ ਬੜੇ ਰਮਾਨ ਨਾਲ ਆਉਂਦੇ ਆ ਜੀ। ਇਹ ਨਾ ਮੈਂ ਵੀਡੀਓ ਪਾਉਣਾ ਬੰਦ ਹੀ ਆ।
ਉਹ ਉੱਤੇ ਚੜ ਗਿਆ।
ਹਾਂ, ਬੜੇ ਰਮਾਨ ਨਾਲ ਆਉਂਦੇ। ਇੱਕ ਤੋਂ ਕਿਰਪਾਨ ਆ ਨੰਗੀ ਜੀ, ਇੱਕ ਨੇ ਖੱਟੇ ਪਰ ਇਹਨਾਂ ਮੂੰਹ ਬੱਧਾ ਵਾ। ਹਾਂ, ਇੱਕ ਕੋ ਪਿਸਟਲ ਆ ਜੀ। ਬਸ ਜੀ, ਕੁਛ ਨਹੀਂ ਕਹਿੰਦੇ। ਹਾਂਜੀ, ਇੱਕ ਤੋਂ ਕਿਰਪਾਨ, ਇੱਕ ਤੋਂ ਪਿਸਟਲ ਆ। ਬਸ ਇੱਕ ਉਦਾਂ ਹੀ, ਇੱਕ ਨੇ ਜਿੰਨੇ ਗੱਲੇ 'ਚ ਪੈਸੇ ਸੀ ਉਹ ਕੱਢਦਾ ਨਜ਼ਰ ਆ ਰਿਹਾ ਜੀ ਬਸ।
ਇੱਕ ਹੋਰ ਬਾਹਰ ਹੈ।
ਉਹ ਵੇਖ ਲਿਆ।
ਨਹੀਂ ਨਹੀਂ, ਉਹ ਚਾਚਾ।
ਉਹ ਬਜ਼ੁਰਗ ਹੀ ਆ ਯਾਰ।
ਉਹਦਾ ਆਪਣਾ ਚਾਚਾ ਕਿ ਜੰਗੀ।
ਉਹ ਬਜ਼ੁਰਗ ਵੇਖ ਕੇ ਮੁੜ ਗਿਆ, ਬਸ ਇਹੀ ਹੈ ਜੀ।
ਉਹ ਦੂਜਾ ਉਹ ਕੀ ਨਾਮ ਦਾ ਚੰਗੀ ਆ, ਚੰਗੀ ਉਹ ਸੌਦਾ ਲੈਣਾ।
ਨਹੀਂ, ਇੱਕ ਹੋਰ ਮੁੰਡਾ ਜਿਹਾ ਆਇਆ ਨਾਲ ਇਹਨਾਂ ਦੇ।
ਹਾਂ, ਇੱਕ ਪੈਸੇ ਕੱਢਦਾ ਪਿਆ ਜੀ। ਬਸ ਜੀ, ਇੰਨਾ ਕੰਮ ਕਰਦੇ ਇੱਧਰ ਇਹਨਾਂ ਦਾ।